ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਅਗਰ ਤੁਹਾਡੇ ਧਰਨ ਪੈ ਜਾਵੇ, ਤੁਹਾਡੀ ਜਿਹੜੀ ਧੁੰਨੀ, ਤੁਹਾਡੀ ਜਿਹੜੀ ਨਾਭੀ ਆਪਣੀ ਜਗ੍ਹਾ ਤੋਂ ਹਿੱਲ ਜਾਵੇ, ਤੁਹਾਡੀ ਜਿਹੜੀ ਨੇਵਲ ਹੈ ਉਹ ਡਿਸਪਲੇਸ ਹੋ ਜਾਵੇ ਆਪਣੀ ਜਗ੍ਹਾ ਤੋਂ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਬਹੁਤ ਲੋਕ ਨਹੀਂ ਮੰਨਦੇ ਵੀ ਧਰਨ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਪਰ ਜਿਸ ਤੇ ਪੈਂਦੀ ਹੈ ਉਸ ਨੂੰ ਪਤਾ ਹੁੰਦਾ ਹੈ। ਸੋ ਅੱਜ ਦੀ ਆਪਾਂ ਤੁਹਾਨੂੰ ਸਮਝਾਉਣ ਲੱਗੇ ਹਾਂ। ਦੇਖੋ, ਸਭ ਤੋਂ ਪਹਿਲਾਂ ਲੋਕਾਂ ਨੂੰ ਧਰਨ ਚੈੱਕ ਹੀ ਨਹੀਂ ਕਰਨੀ ਆਉਂਦੀ। ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ? ਅੰਗੂਠਾ ਲਵਾਂਗੇ ਔਰ ਬਿਲਕੁਲ ਧੁੰਨੀ ਦੇ ਇਸ ਨੂੰ ਵਿੱਚ ਨੂੰ ਪ੍ਰੈਸ ਕਰ ਦਾਂਗੇ। ਇਸ ਜਗ੍ਹਾ ਤੇ ਜਿਵੇਂ ਆਪਣੇ ਦਿਲ ਧੜਕਦਾ ਹੈ ਜ਼ੋਰ-ਜ਼ੋਰ ਦੀ, ਉਸ ਤਰ੍ਹਾਂ ਤੁਹਾਨੂੰ ਫੀਲ ਹੋਏਗਾ। ਮੰਨ ਲਓ ਅਗਰ ਜ਼ੋਰ-ਜ਼ੋਰ ਦੀ ਧੜਕ ਰਿਹਾ ਹੈ ਤਾਂ ਆਪਾਂ ਨੂੰ ਸਮਝ ਲਓ ਧਰਨ ਪਈ ਹੋਈ ਹੈ ਔਰ ਆਪਾਂ ਨੂੰ ਉਹ ਪਤਾ ਲੱਗ ਜਾਂਦਾ ਵੀ ਆਪਣੇ ਦਰਦ ਕਿਸ ਸਾਈਡ ਜ਼ਿਆਦਾ ਹੋ ਰਿਹਾ। ਅਗਰ ਆਪਣੇ ਦਰਦ ਦੇਖੋ ਤੁਸੀਂ, ਇਹ ਆ ਗਿਆ ਸੈਂਟਰ, ਇਹ ਆ ਗਿਆ ਆਪਣਾ ਸੱਜਾ ਪਾਸਾ, ਇਹ ਆ ਗਿਆ ਖੱਬਾ ਪਾਸਾ। ਅਗਰ ਖੱਬੇ ਪਾਸੇ ਇੰਨੇ ਸਰਕਲ ਦੇ ਵਿੱਚ ਤੁਹਾਡੇ ਦਰਦ ਹੈ ਤਾਂ ਤੁਹਾਨੂੰ ਕਬਜ਼ ਵੀ ਰਹੇਗੀ ਔਰ ਗੈਸ ਵੀ ਬਣੇਗੀ। ਔਰ ਅਗਰ ਇਸ ਸਾਈਡ ਤੇ, ਇਸ ਪਾਰਟ ਤੇ, ਕਿਸੇ ਵੀ ਸਾਈਡ ਤੁਹਾਡੇ ਇਸ ਜਗ੍ਹਾ ਤੇ ਦਰਦ ਹੋ ਰਿਹਾ, ਇੱਥੇ ਦਰਦ ਹੋ ਰਿਹਾ, ਇੱਥੇ ਦਰਦ ਹੋ ਰਿਹਾ, ਤਾਂ ਤੁਹਾਨੂੰ ਦਸਤ ਲੱਗਣਗੇ, ਮਤਲਬ ਤੁਹਾਨੂੰ ਲੂਜ਼ ਮੋਸ਼ਨ ਲੱਗਣਗੇ, ਤੁਹਾਨੂੰ ਟੱਟੀਆਂ ਲੱਗਣਗੀਆਂ। ਸੋ ਇਸ ਨੂੰ ਸੈੱਟ ਕਰਨ ਲਈ ਆਪਾਂ ਬੜੀਆਂ ਆਸਾਨ ਕਸਰਤਾਂ ਲੈ ਕੇ ਆਏ ਹਾਂ। ਚਾਹੇ ਤੁਹਾਨੂੰ ਦਸਤ ਹੈ, ਚਾਹੇ ਤੁਹਾਨੂੰ ਗੈਸ ਹੈ, ਚਾਹੇ ਤੁਹਾਨੂੰ ਕਬਜ਼ ਹੈ, ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤੁਸੀਂ ਧਰਨ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੰਡੀ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਉਹਨਾਂ ਨੂੰ ਵੀ ਤੁਸੀਂ ਜਰੂਰ ਫੋਲੋ ਕਰੋ। ਇੰਸਟਾਗ੍ਰਾਮ ਤੇ ਸਾਡੀਆਂ ਤਿੰਨ ਆਈਡੀਜ਼ ਨੇ, S Hari Singh Sran physiotherapy, doctor Gursher Singh, doctor Beba Sran, ਔਰ ਨਾਲ ਦੀ ਨਾਲ ਹੀ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਜਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੋਂ ਪਹਿਲੀ ਜਿਹੜੀ ਕਸਰਤ ਹੈ, ਤੁਸੀਂ ਇੱਕ ਸਰਾਣਾ ਲੈ ਲੈਣਾ ਔਰ ਇਸ ਨੂੰ ਤੁਸੀਂ ਆਪਣੇ ਇਸ ਜਗ੍ਹਾ ਤੇ ਬਿਲਕੁਲ ਜਿੱਥੇ ਆਪਣੀ ਧੁੰਨੀ ਹੈ ਇੱਥੇ ਰੱਖ ਲੈਣਾ ਔਰ ਇਦਾਂ ਇਸ ਦੇ ਉੱਪਰ ਪੈ ਜਾਣਾ ਤੁਸੀਂ ਪੂਰੇ ਪੰਜ ਮਿੰਟ ਲਈ। ਬਿਲਕੁਲ ਢਿੱਲੇ ਛੱਡ ਦੋਗੇ ਸਰੀਰ ਨੂੰ, ਇਦਾਂ ਕਰਕੇ ਪੈ ਜਾਓਗੇ। ਪੰਜ ਮਿੰਟ ਆਈਂ ਪਈ ਰਹਿਣਾ, ਧੁੰਨੀ ਦੇ ਬਿਲਕੁਲ ਥੱਲੇ ਆਏਗਾ ਆਪਣਾ ਸਿਰਹਾਣਾ ਇਹ। ਔਰ ਤੁਸੀਂ ਗਰਦਨ ਇੱਧਰ ਉੱਧਰ ਕਰ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਵੀ ਗਰਦਨ ਜਦੋਂ ਇੱਕ ਸਾਈਡ ਜਿਸ ਸਾਈਡ ਰੱਖ ਲਈ ਉਸੇ ਸਾਈਡ ਉਹ ਰੱਖੋਗੇ ਤੁਸੀਂ। ਔਰ ਇਸ ਨੂੰ ਤੁਸੀਂ ਪੰਜ ਮਿੰਟ ਰੱਖੋਗੇ। ਜਦੋਂ ਪੰਜ ਮਿੰਟ ਹੋ ਜਾਣ, ਉਦੋਂ ਤੁਸੀਂ ਹੌਲੀ ਕੁ ਦੇਣੇ ਉੱਠ ਕੇ ਸਿਰਹਾਣਾ ਕੱਢ ਦੇਣਾ ਔਰ ਸਾਈਡ ਲੈ ਕੇ ਤੁਸੀਂ ਸਿੱਧੇ ਹੋ ਜਾਣਾ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਹੁਣ ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਤੁਸੀਂ ਕੀ ਕਰੋਗੇ? ਤੁਸੀਂ ਇੱਕ ਲੈ ਲਓਗੇ ਤੌਲੀਆ ਔਰ ਤੌਲੀਏ ਨੂੰ ਤੁਸੀਂ ਗੋਲਾ ਬਣਾਓਗੇ, ਜਿਵੇਂ ਆਪਾਂ ਸਿਰ ਤੇ ਰੱਖਣ ਨੂੰ ਇੰਨੂ ਕਹਿ ਦਿੰਦੇ ਨੇ, ਸਿਰ ਤੇ ਰੱਖਦੇ ਹਾਂ ਅਗਰ ਆਪਾਂ ਕੜਾਹੀਆ ਰੱਖਣਾ ਹੋਵੇ। ਤੁਸੀਂ ਦੇਖੋ, ਇਸ ਨੂੰ ਆਪਾਂ ਗੋਲ-ਗੋਲ ਕਰ ਲੈਣਾ ਔਰ ਗੋਲ-ਗੋਲ ਕਰਕੇ ਜਿਹੜਾ ਇਹ ਸੈਂਟਰ ਪਾਰਟ ਹੈ, ਦੇਖੋ ਇਹ ਸੈਂਟਰ ਪਾਰਟ ਹੈ, ਇਹ ਆਪਾਂ ਬਿਲਕੁਲ ਧੁੰਨੀ ਦੇ ਨਾਲ ਰੱਖਣਾ। ਇੱਦਾਂ ਧੁੰਨੀ ਦੇ ਨਾਲ ਰੱਖ ਕੇ ਫਿਰ ਆਪਾਂ ਧੁੰਨੀ ਇਸ ਦੇ ਉੱਪਰ ਰੱਖ ਕੇ ਔਰ ਇੱਦਾਂ ਬਿਲਕੁਲ ਹੀ ਪੈ ਜਾਣਾ। ਔਰ ਇਸ ਦੇ ਉੱਪਰ ਵੀ ਤੁਸੀਂ ਪੂਰੇ ਪੰਜ ਮਿੰਟ ਪਏ ਰਹਿਣਾ। ਇਹ ਵੀ ਤੁਸੀਂ ਇਸ ਦੇ ਨਾਲ ਹੀ ਕਸਰਤ ਕਰਨੀ ਆ ਦੂਸਰੇ ਨੰਬਰ ਤੇ। ਇੱਕ ਔਰ ਦੂਸਰੀ ਕਸਰਤ ਦੇ ਵਿੱਚ ਸਮਾਂ ਚਾਹੀਦਾ, ਤਿੰਨ ਕੁ ਮਿੰਟ ਦੀ ਬ੍ਰੇਕ ਲੈ ਲਿਓ, ਉਸ ਤੋਂ ਬਾਅਦ ਤੁਸੀਂ ਕਰ ਦਿਓ। ਅਗਰ ਤੁਹਾਡੇ ਕਈ ਵਾਰੀ ਇੱਦਾਂ ਚੁਭਣ ਲੱਗ ਜਾਂਦਾ ਤਾਂ ਇਸ ਨੂੰ ਤੁਸੀਂ ਥੋੜ੍ਹਾ ਜਿਹਾ ਪਤਲਾ ਕਰ ਸਕਦੇ ਹੋ। ਉਹ ਕੀ ਕਰੋਗੇ ਤੁਸੀਂ, ਦੇਖੋ ਇਸ ਨੂੰ ਤੁਸੀਂ ਦੋ ਤਹਿਾਂ ਲਾ ਲੈਣੀਆਂ ਇੱਦਾਂ ਕਰਕੇ ਔਰ ਇੱਦਾਂ ਖੜਾ ਕੇ, ਇੱਦਾਂ ਖੜਾ ਕਰਕੇ ਨਾ ਤੁਸੀਂ ਇਸ ਨੂੰ ਦੇਖੋ ਹੋਰ ਛੋਟਾ ਕਰ ਸਕਦੇ ਹੋ ਤਾਂ ਕਿ ਤੁਹਾਡੇ ਚੁਭੇ ਨਾ। ਔਰ ਇੱਦਾਂ ਤੁਸੀਂ ਇੰਨੂ ਬਣਾ ਲੈਣਾ ਇਹਦਾ, ਦੇਖੋ ਇਹ ਇੰਨੂ ਬਣ ਗਿਆ। ਔਰ ਇਸ ਨੂੰ ਤੁਸੀਂ ਧੁੰਨੀ ਦੇ ਥੱਲੇ ਬਿਲਕੁਲ ਰੱਖ ਲੈਣਾ ਆਪਦੀ ਜਿੱਥੇ ਧੁੰਨੀ ਹੈ, ਦੇਖੋ ਧੁੰਨੀ ਦੇ ਥੱਲੇ ਰੱਖ ਕੇ ਔਰ ਇੱਦਾਂ ਤੁਸੀਂ ਪੈ ਜਾਣਾ। ਪੂਰੇ ਪੰਜ ਮਿੰਟ ਪਏ ਰਹਿਣਾ ਆਰਾਮ ਨਾਲ, ਬਿਲਕੁਲ ਨਹੀਂ ਹਿੱਲਣਾ, ਨਾਰਮਲ ਸਾਹ ਲੈਣੇ ਆ, ਹੋਰ ਤੁਸੀਂ ਕੁਛ ਨਹੀਂ ਕਰਨਾ। ਜਦੋਂ ਪੰਜ ਮਿੰਟ ਹੋ ਗਏ ਫਿਰ ਤੁਸੀਂ ਇਹ ਇੱਥੋਂ ਕੱਢ ਦੇਣਾ ਹੈ ਔਰ ਬਿਲਕੁਲ ਸਿੱਧੇ ਹੋ ਕੇ ਪੈ ਜਾਣਾ ਹੈ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਪਹਿਲੀ ਸੀਗੀ ਆਪਣੀ ਕਸਰਤ ਸਿਰਹਾਣੇ ਨਾਲ, ਦੂਜੀ ਕਸਰਤ ਤੌਲੀਏ ਨਾਲ। ਸੋ ਦੋ ਕਸਰਤਾਂ ਹੋ ਗਈਆਂ। ਹੁਣ ਤੀਜੀ ਕਸਰਤ ਦੀ ਗੱਲ ਕਰਨ ਲੱਗੇ ਹਾਂ। ਤੀਜੀ ਕਸਰਤ ਦੇ ਲਈ ਵੀ ਆਪਾਂ ਨੂੰ ਦੋ ਸਿਰਹਾਣੇ ਆਪਾਂ ਰੱਖ ਲਏ। ਆਪਾਂ ਕੀ ਕਰਾਂਗੇ, ਆਪਾਂ ਬਿਲਕੁਲ ਆਪਣੇ ਗੋਡਿਆਂ ਦੇ ਭਾਰ ਆ ਜਾਂਗੇ, ਗੋਡੇ ਸਾਈਡ ਤੇ ਰੱਖ ਦੇਣੇ ਆ ਔਰ ਆਪਾਂ ਥੱਲੇ ਬੈਠਣ ਦੀ ਕੋਸ਼ਿਸ਼ ਕਰਨੀ ਇੱਦਾਂ ਔਰ ਆਪਾਂ ਹੌਲੀ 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 ਇੱਦਾਂ ਪੈ ਜਾਣਾ। ਔਰ ਇੱਥੇ ਆਪਾਂ ਪੂਰੇ ਪੰਜ ਮਿੰਟ ਪੈਣ ਦੀ ਕੋਸ਼ਿਸ਼ ਕਰਨੀ, ਪਰ ਪੱਟਾਂ ਤੇ ਖਿੱਚ ਬਹੁਤ ਜ਼ਿਆਦਾ ਪੈਂਦੀ ਹੈ, ਸੋ ਤੁਸੀਂ ਕੋਸ਼ਿਸ਼ ਕਰਨੀ ਵੀ ਦੋ ਮਿੰਟ ਇੱਦਾਂ ਪਏ ਰਹੋ। ਔਰ ਅਗਰ ਤੁਹਾਡੇ ਜ਼ਿਆਦਾ ਪੱਟਾਂ ਤੇ ਖਿੱਚ ਪੈ ਰਹੀ ਹੈ, ਜ਼ਿਆਦਾ ਦਰਦ ਹੋ ਰਿਹਾ, ਤਾਂ ਤੁਸੀਂ ਇੱਕ ਸਿਰਹਾਣਾ ਹੋਰ ਰੱਖ ਸਕਦੇ ਹੋ ਤਾਂ ਕਿ ਤੁਹਾਡੇ ਪੱਟਾਂ ਤੇ ਖਿੱਚ ਘੱਟ ਪਵੇ, ਤਾਂ ਕਿ ਢਿੱਡ ਤੇ ਖਿੱਚ ਜ਼ਿਆਦਾ ਪਵੇ। ਦੇਖੋ ਹੁਣ ਤਿੰਨ ਸਿਰਹਾਣੇ ਆਪਾਂ ਰੱਖ ਲਏ। ਹੁਣ ਆਪਾਂ ਇਸ ਦੇ ਉੱਪਰ ਥੋੜ੍ਹਾ ਜਿਹਾ ਆਸਾਨੀ ਨਾਲ ਪੈ ਸਕਦੇ ਹਾਂ। ਸੋ ਇਸ ਤਰ੍ਹਾਂ ਕਰਕੇ ਤੁਸੀਂ ਪੈ ਜਾਣਾ ਹੈ ਔਰ ਇੱਦਾਂ ਤੁਸੀਂ ਜਦੋਂ ਪਾਉਂਗੇ ਢਿੱਡ ਤੇ ਖਿੱਚ ਪਏਗੀ। ਇੱਦਾਂ ਤੁਸੀਂ ਪੂਰੇ ਦੋ ਮਿੰਟ ਤੋਂ ਸ਼ੁਰੂ ਕਰਕੇ ਪੰਜ ਮਿੰਟ ਤੱਕ ਪੈ ਸਕਦੇ ਹੋ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਲੱਤਾਂ ਬਿਲਕੁਲ ਸਿੱਧੀਆਂ ਕਰਾਂਗੇ। ਕਿਵੇਂ ਕਰਾਂਗੇ? ਸਿਰਹਾਣੇ ਨੂੰ ਚੱਕ ਦਈਏ ਆਪਾਂ, ਦੇਖੋ, ਆਪਾਂ ਸਿੱਧੇ ਪੈ ਗਏ ਔਰ ਦੋਨੋਂ ਜਿਹੜੇ ਪੈਰ ਆ ਉਹ ਅੰਦਰ ਮੋੜ ਲੈਣੇ ਆ ਪੂਰੀ ਚੰਗੀ ਤਰ੍ਹਾਂ। ਜਿਹੜੀ ਤੀਜੀ ਕਸਰਤ ਆ ਉਹ ਕਰਨ ਤੋਂ ਬਾਅਦ ਤੁਸੀਂ ਆਰਾਮ ਜ਼ਰੂਰ ਕਰਨਾ, ਕਿਉਂਕਿ ਉਸ ਦੇ ਵਿੱਚ ਥੋੜ੍ਹਾ ਜਿਹਾ ਜਿਹੜੇ ਪੱਟਾਂ ਦੇ ਵਿੱਚ ਤੁਹਾਡੇ ਦਰਦ ਵੱਧ ਸਕਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ। ਸੋ ਦੋਨੋਂ ਤੁਸੀਂ ਪੈਰ ਅੰਦਰ ਮੋੜ ਲੈਣੇ ਆ ਔਰ ਹਲਕੀਆਂ ਜਿਹੀਆਂ ਲੱਤਾਂ ਉੱਪਰ ਚੱਕ ਦੇਣੀਆਂ ਨੇ। ਇੱਥੇ ਤੁਸੀਂ ਹੋਲਡ ਕਰਨਾ ਪੂਰੇ ਦਸ ਸੈਕਿੰਡ। ਪੈਰ ਅੰਦਰ ਮੋੜ ਕੇ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇੱਥੇ ਜਦੋਂ ਤੁਸੀਂ ਕਰੋਗੇ, ਪੂਰੀ ਢਿੱਡ ਦੇ ਜਿਹੜੇ ਮਸਲਸ ਨੇ ਉਹਨਾਂ ਤੇ ਖਿੱਚ ਪਏਗੀ। ਅਗਰ ਤੁਹਾਡੀ ਖਿੱਚ ਜ਼ਿਆਦਾ ਹੈ ਤਾਂ ਤੁਸੀਂ ਪੰਜ ਸੈਕਿੰਡ ਹੋਲਡ ਵੀ ਕਰ ਸਕਦੇ ਹੋ। ਦੇਖੋ, ਪੈਰ ਅੰਦਰ ਮੋੜਾਂਗੇ ਔਰ ਲੱਤ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, then relax. ਕੋਸ਼ਿਸ਼ ਕਰਨਾ ਵੀ ਪੰਜ ਸੈਕਿੰਡ ਤੋਂ ਸਟਾਰਟ ਕਰੋ, ਇਹ ਨਾ ਹੋਵੇ ਵੀ ਤੁਹਾਡੇ ਦਰਦ ਹੀ ਵੱਧ ਜਾਵੇ। ਸੋ ਇਸ ਨੂੰ ਵੀ ਤੁਸੀਂ ਪੰਜ ਤੋਂ ਛੇ ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਚਾਰ। ਹੁਣ ਜਿਹੜੀ ਪੰਜਵੀਂ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ ਆਪਾਂ? ਕੱਲਾ ਕੱਲਾ ਗੋਡਾ ਆਪਾਂ ਮੱਥੇ ਦੇ ਨਾਲ ਲਾਉਣਾ। ਦੇਖੋ, ਸਿੱਧੇ ਪਏ ਆ, ਆਹ ਗੋਡਾ ਘੜੀਸ ਕੇ ਆਏ, ਹੱਥ ਨਾਲ ਫੜਿਆ ਔਰ ਇਸ ਨੂੰ ਆਪਾਂ ਉੱਠ ਕੇ ਆਪਦੇ ਮੱਥੇ ਤੇ ਨਾਲ ਲਾਇਆ, ਫਿਰ ਵਾਪਸ, ਫਿਰ ਨਾਲ ਲਾਇਆ, ਫਿਰ ਵਾਪਸ, ਫਿਰ ਨਾਲ ਲਾਇਆ, ਫਿਰ ਵਾਪਸ, ਫਿਰ ਨਾਲ ਲਾਇਆ, ਫਿਰ ਵਾਪਸ। ਪੰਜ ਵਾਰੀ ਆਪਾਂ ਇੱਕ ਸਾਈਡ ਲਾਵਾਂਗੇ ਔਰ ਪੰਜ ਵਾਰੀ ਆਪਾਂ ਇੱਕ ਸਾਈਡ ਲਾਵਾਂਗੇ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਪੰਜ। ਦੇਖੋ ਹੁਣ ਦੂਸਰੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ।
ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਇੱਕ ਸੈੱਟ ਲਾ ਕੇ ਆਰਾਮ ਕਰ ਲਓ। ਦੁਬਾਰਾ ਫੇਰ ਤੁਸੀਂ ਇਸ ਦੇ ਦੋ ਤੋਂ ਤਿੰਨ ਸੈੱਟ ਲਾਓ ਸ਼ੁਰੂਆਤੀ ਦਿਨਾਂ ਦੇ ਵਿੱਚ। ਔਰ ਹੁਣ ਗੱਲ ਕਰਨ ਲੱਗੇ ਆ ਜਿਹੜੀ ਤੁਹਾਡੀ ਧੁੰਨੀ ਆ, ਬਿਲਕੁਲ ਇਹ ਵਾਲੀ ਜਿਹੜੀ ਤੁਹਾਡੀ ਧੁੰਨੀ ਆ, ਦੇਖੋ ਇਸ ਤੇ ਤੁਸੀਂ ਰਾਤ ਨੂੰ ਸੌਣ ਵੇਲੇ ਇਸ ਦੇ ਵਿੱਚ ਦੋ ਤੁਪਕੇ ਸਰ੍ਹੋਂ ਦੇ ਤੇਲ ਦੇ ਤੁਸੀਂ ਪਾਉਣੇ ਆ। ਇਸ ਜਗ੍ਹਾ ਤੇ ਪੂਰੇ ਦੋ ਤੁਪਕੇ ਸਰ੍ਹੋਂ ਦੇ ਤੇਲ ਦੇ ਪਾਉਂਗੇ ਤਾਂ ਤੁਸੀਂ ਧਰਨ ਨੂੰ ਆਰਾਮ ਦੇ ਸਕਦੇ ਹੋ। ਔਰ ਨਾਲ ਦੀ ਨਾਲ ਤੁਸੀਂ ਆਪਣੀਆਂ ਕਸਰਤਾਂ ਕਰੋ, ਤੁਸੀਂ ਦੇਖੋਗੇ ਜਿਹੜੇ ਤੁਹਾਡੀ ਧਰਨ ਪਈ ਨੂੰ ਬਹੁਤ ਸਮਾਂ ਹੋ ਗਿਆ ਸੀ ਔਰ ਉਹ ਨਿਕਲ ਜਾਏਗੀ। ਅਗਰ ਤੁਸੀਂ ਧਰਨ ਤੋਂ ਆਰਾਮ ਨਹੀਂ ਪਾ ਰਹੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡੀ ਕਲੀਨਿਕ ਤੇ ਵਿਜ਼ਿਟ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।